ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਤੇ ਬਿਲਕੁਲ ਨਾਰਮਲ ਰੇਟ 'ਚ ਛੋਟੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ।
ਚੱਲੀ ਜਾਂਦਾ ਕੰਮ ਕਾਰ ਫਿਰ?
ਕੰਮ ਤੇ ਮੈਂ ਨਜ਼ਾਰੇ ਜੇ ਤੇ। ਅੱਛਾ। ਵੱਛੀਆਂ ਸਵੇਰੇ ਵੀ ਆਪਣੇ ਕੋਲ ਅੱਠ ਸੀ। ਅੱਛਾ। ਤੇ ਵਿੱਚੋਂ ਵੱਛੀਆਂ ਵਿਕ ਗਈਆਂ, ਇੱਕ ਆ ਪਹਿਲੇ ਨੰਬਰ ਵਾਲੀ ਵੈੜ ਵਿਕ ਗਈ, ਅੰਕਲ ਜੀ ਬੈਠੇ ਵੇਚਣ ਵਾਲਿਆਂ ਲਈ ਆ। ਅੱਛਾ। ਉਦਾਂ ਵੱਛੀਆਂ ਤੇ ਅੱਜ ਅੱਠ ਨੌ ਪਾਉਣੀਆਂ ਤੇ ਹੁਣ ਛੇ ਵੱਛੀਆਂ ਇਸ ਟਾਈਮ ਦਿਖਾਵਾਂਗੇ। ਅੱਛਾ। ਹਾਂਜੀ।
ਠੀਕ ਆ।
ਮਾਲ ਆਈ ਚਲਾਈ ਤੁਹਾਨੂੰ ਪਤਾ ਫੌਜੀ ਫਾਰਮ ਤੇ ਹੁੰਦੀ ਰਹਿੰਦੀ ਆ।
ਭਾਅ ਰਹਿ ਗਏ ਹੁਣ ਛੋਟੇ ਛੋਟੇ।
ਛੋਟੇ ਛੋਟੇ ਭਾਅ।
ਅੱਛਾ।
ਹਾਂਜੀ।
ਠੀਕ ਆ।
ਵੱਛੀਆਂ ਸਵੇਰੇ ਵੇਚਣ ਵਾਲੇ ਵੀਰ ਦੋ ਲੈ ਗਏ, ਰਾਤੀ ਵੀ ਦੋ ਵੇਚੀਆਂ ਸੀ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀਆਂ ਵਾ ਆ ਵੀ ਅੱਛਾ ਵਿਕ ਗਈ ਆ।
ਇਹ ਵਿਕ ਗਈ ਏ, ਪਾਪਾ ਜੀ ਨੇ ਲੱਲੀ।
ਠੀਕ ਆ। ਤੇ ਜਿਹੜੇ ਆ ਵਾ ਹੁਣ ਆ ਵਿਖਾਉਣੀਆਂ ਜਿਹੜੀਆਂ।
ਹਾਂਜੀ।
ਤੇ ਚਲੋ ਆ ਵਿਖਾਉਣ ਤੋਂ ਪਹਿਲਾਂ ਇੱਕ ਵਾਰੀ ਨਾਮ ਦੱਸ ਦਈਏ।
ਨਾਮ ਮਨਦੀਪ ਸਿੰਘ ਜੇ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ। ਫੋਨ ਨੰਬਰ ਹੈਗਾ 8195049556, 9872902905।
ਠੀਕ ਆ।
ਹਾਂਜੀ।
ਤੇ ਅੱਜ ਅੰਕਲ ਜੀ ਬੜੀ ਦੂਰ ਖਲੋਤੇ ਆ।
ਅੰਕਲ ਜੀ ਆ ਜਾਂਦੇ ਲਾਗੇ।
ਅੱਛਾ।
ਹਾਂਜੀ।
ਆਇਓ ਅੰਕਲ ਜੀ, ਤੁਸੀਂ ਵੀ ਬੜੀ ਦੂਰ ਖਲੋਤੇ ਜੇ।
ਆ ਗਏ, ਮੈਂ ਕਿਹਾ ਮਨਦੀਪ ਕੱਲਾ ਹੀ ਕੰਮ ਕਰੀ ਜਾਂਦਾ ਸਾਡੇ ਮੁੰਡੇ ਦਾ।
ਠੀਕ ਠੀਕ ਆ।
ਹਾਂਜੀ, ਹਾਂਜੀ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ, ਵਧੀਆ ਜੀ।
ਤੇ ਅੱਜ ਸਵੱਲਾ ਹੀ ਆ ਸੌਦਾ ਫਿਰ?
ਹਾਂਜੀ, ਹਾਂਜੀ।
ਦਲਾਲ ਸਾਹਿਬ ਆਏ, ਇਹਨਾਂ ਵੱਛੀਆਂ ਚਾਰ ਦਵਾਈਆਂ।
ਅੱਛਾ, ਇਹ ਮਾਲ ਜਿਹੜਾ ਤੁਹਾਨੂੰ ਦਵਾਉਂਦੇ ਆ।
ਹਾਂਜੀ, ਹਾਂਜੀ।
ਠੀਕ, ਚਲੋ ਇਸ ਤਰ੍ਹਾਂ ਹੀ ਵੀਰਾਂ ਭਰਾਵਾਂ ਦੇ ਸਿਰ ਤੇ ਜਿਹੜਾ ਕੰਮ ਚੱਲਦਾ ਵਾ।
ਮਾਲ ਇਹਦਾ ਦਵਾਉਂਦੇ ਨੇ ਵੀਰ ਆਪਣੇ।
ਤੇ ਅੱਜ ਵੇਹਲ ਹੀ ਆ ਕੰਮ ਜ਼ਿਆਦਾ?
ਮਾਲ ਤੇ 10-11 ਗਾਵਾਂ ਪਾਉਣੀਆਂ ਵਿੱਚੋਂ ਕੋਈ ਕੱਲ ਵੇਚ ਗਈਆਂ, ਕੋਈ ਸਵੇਰ ਦੀਆਂ ਵੇਚ ਗਈਆਂ ਜੀ, ਕੋਈ ਇਹਨਾਂ ਚੋਂ ਮਾਲ ਵਿਕਿਆ ਵੀ ਹੈਗਾ ਹੁਣ ਵੀ।
ਅੱਛਾ।
ਹਾਂਜੀ, ਹਾਂਜੀ।
ਠੀਕ, ਮਤਲਬ ਆਈ ਚਲਾਈ, ਆਈ ਚਲਾਈ।
ਹਾਂਜੀ, ਹਾਂਜੀ।
ਚੱਲੀ ਜਾਂਦੀ ਹੈ ਕਿ।
ਆ ਕੇ ਚੱਲ ਗਈਆਂ।
ਠੀਕ ਠੀਕ ਹੈ।
ਗਾਵਾਂ ਤਿੰਨ ਲਈਆਂ, ਰਾਤ ਨੂੰ ਹੋਣੀਆਂ ਆਪਣੇ ਕੋਲ, ਦੋ ਸੂਈਆਂ ਗੱਭਣ ਆ।
ਠੀਕ ਹੈ।
ਹਾਂਜੀ, ਰਾਤ ਨੂੰ।
ਕੋਈ ਵੀਰ ਹਰਪ੍ਰੀਤ ਭਾਜੀ ਫੋਨ ਲਾਵੇ।
ਅੱਛਾ।
ਮਾਲ ਮਿਲੂਗਾ।
ਅੱਛਾ, ਮਾਲ 24 ਘੰਟੇ ਰਹਿੰਦਾ ਹੀ ਰਹਿੰਦਾ।
ਫੋਨ ਲਾਵੇ। ਹੋਊਗਾ। ਹੁਣ ਵੱਛੀਆਂ ਆ ਜਿੱਦਾਂ ਪਾਈਆਂ, ਰਾਤ ਨੂੰ ਫੇਰ ਆਪਣੀਆਂ ਚਾਰ ਪੰਜ ਵੈੜਾਂ ਤੁਰੀਆਂ ਹੁੰਦੀਆਂ।
ਠੀਕ, ਮਾਲ ਠੀਕ ਹੈ।
ਗੱਲ ਕੀ ਰੋਜ਼ ਹੀ ਇੱਕ ਦੋ ਚਾਰ ਪੰਜ ਕੋਲ ਹੁੰਦੀਆਂ 24 ਘੰਟੇ।
ਠੀਕ ਹੈ।
ਦੋ ਚਲ ਗਈਆਂ, ਦੋ ਆ ਗਈਆਂ।
ਮਤਲਬ ਕਿ ਖਾਲੀ ਨਹੀਂ ਮੁੜ ਕੇ ਜਾਂਦਾ।
ਖਾਲੀ ਨਹੀਂ ਕੋਈ ਜਾਂਦਾ, ਫੋਨ ਭੈਣ ਭਰਾ ਫੋਨ ਕਰਕੇ ਆਵੇ।
ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਜੇ?
ਇਹ ਵੈੜ ਗੱਭਣ ਜੇ।
ਅੱਛਾ।
ਇਹ ਹੈਗੀ ਜੇ 17-18 ਕਿਲੋ ਵਾਲੀ।
ਠੀਕ ਆ।
ਹਾਂਜੀ।
ਤੇ ਇਹਦਾ ਸੌਦਾ ਹੋ ਗਿਆ ਹਨਾ?
ਇਹਦਾ ਹੋ ਗਿਆ ਸੌਦਾ ਜੀ।
ਇਹਦਾ ਜੀ ਹੁਣੇ ਸੌਦਾ ਹੋਇਆ।
ਲੈ ਲਈ ਹੈ, ਮਾਧੋ।
ਤੇ ਇਹਦਾ ਸੌਦਾ ਹੋ ਗਿਆ ਵਾ।
ਕੋਈ ਨੀ।
ਤੇ ਹੁਣ ਜਿਹੜੀਆਂ ਆ ਰਹਿ ਗਈਆਂ, ਇਹੀ ਦਿਖਾਈਏ ਫਿਰ।
ਇਹ ਜੇ ਵੈੜ ਸੂਈ।
ਸੂਈ।
ਅੱਛਾ, ਮਗਰ ਜੇ ਇਹਦੇ ਅੰਕਲ ਖੋਲੋ। ਇਹਦੇ ਕੋਲ ਨਾ ਇਸ ਟਾਈਮ ਕੋਈ
ਆਹ ਵੱਛਾ ਜੇ ਇਹਦੇ ਮਗਰ।
ਇਹ ਕੋਈ ਸੂਈ ਜੇ 15 ਕੁ ਦਿਨਾਂ ਦੀ, 10-12 ਦਿਨਾਂ ਦੀ।
ਤੇ ਦੁੱਧ?
ਹਾਂਜੀ।
ਦੁੱਧ ਕਿੰਨਾ?
ਦੁੱਧ ਇਹਦੇ ਕੋਲ ਕੋਈ ਦੁੱਧ ਇਸ ਟਾਈਮ 9 ਕਿਲੋ ਪੱਕਾ ਜੇ, 9, 8 ਦੀ ਗਾਰੰਟੀ ਦੇਵਾਂਗੇ।
ਠੀਕ ਆ। 8-9 ਲੀਟਰ ਦੁੱਧ ਜਿਹੜਾ ਕਹਿੰਦਾ ਕਿ ਇਹਦੇ ਕੋਲ
ਦੁੱਧ ਪੱਕਾ 12-13 ਕਿਲੋ ਚਵਾਈ ਜਾਊਗੀ, ਬੜੀ ਮਾੜੀ ਸੇਵਾ ਤੇ ਅੱਜ ਹੀ ਆਈਆਂ, ਖਿਲਾਰਿਓ ਅੰਕਲ ਮਾੜੀ ਜੀ।
ਅੱਛੇ ਖਲਾ ਬੱਚੇ ਤੇ ਕਰੋ ਮਾੜੀ ਜੀ। ਭਾਈ ਜੀ ਡਰਦੀ ਆ।
ਬੱਚੇ ਵੱਲ ਨੂੰ ਜਾਂਦੀ ਥੋੜਾ ਜਿਹਾ।
ਰੁਕ ਰੁਕ, ਲਾ ਲਓ ਮਾੜੀ। ਰੁਕ ਪੁੱਤ ਰੁਕ। ਬਾਕੀ ਠੰਡੀ ਧੀਰੀ ਬੜੀ ਹਰਪ੍ਰੀਤ ਵੀਰੇ।
ਹਾਂ, ਦੇਖ ਸਕਦੇ ਜੀ।
ਥਣ ਥੁਣ ਬਹੁਤ ਚੰਗਾ।
ਠੀਕ ਹੈ।
ਹਾਂਜੀ।
ਚਲੋ ਬੰਦ ਫਿਰ ਇਹਨੂੰ। ਤੇ ਮੁੱਲ ਫਿਰ ਇਹਦਾ?
ਕਿੰਨੇ ਦੇ ਦਈਏ ਹਰਪ੍ਰੀਤ ਭਾਜੀ?
ਜਾਇਜ਼ ਹੀ ਕਰਨੀ।
35,000 ਦੀ।
ਆਹ ਦੇਖ ਸਕਦੇ ਜੀ, ਛੋਟਾ ਜਿਹਾ ਫੇਸ ਇਹਦਾ ਤੇ ਕੰਪੈਕਟ ਜਿਹਾ ਜਿਹੜਾ ਹਵਾਨਾ ਵਾ। ਬਾਕੀ ਜਿੱਡੀਆਂ ਕਿ ਜਰਸੀਆਂ ਦੀਆਂ ਓਡੀ ਕੀ ਹੈਗੀ ਆ।
ਮੁੱਲ ਤੇ ਭਾਵੇਂ 35 ਕਹੀਏ। ਹਾਂਜੀ। ਨਹੀਂ ਕਰਨਾ। ਅੱਛਾ। ਜਾਇਜ਼ ਦੇ ਦੇਣੀ ਆ। 31 ਦੀ ਦੇ ਦਾਂਗੇ।
31,000 ਦੀ?
ਹਾਂਜੀ।
ਵਿੱਚੋਂ ਕੋਈ ਛੋਟ ਛਾਟ?
30 ਦੀ ਦੇ ਦਾਂਗੇ, ਉਹ ਚੋਂ 500 ਛੋਟ, 29.5।
ਚਲੋ 30 ਤੋਂ 1000 ਹੀ ਛੱਡ ਦਿਓ ਫਿਰ।
29 ਦੇ ਦਾਂਗੇ ਹਰਪ੍ਰੀਤ ਭਾਜੀ, ਹਾਂ ਨਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ
ਤੁਹਾਨੂੰ ਪਤਾ ਆਪਣੇ ਹਰਪ੍ਰੀਤ ਭਾਜੀ ਰੇਟ ਨਿੱਕੇ ਨਿੱਕੇ ਹੁੰਦੇ ਆ।
ਹਾਂਜੀ, ਹਾਂਜੀ।
ਆਪਾਂ ਇਹ ਨਹੀਂ ਆ 40 ਮੰਗ ਕੇ ਤੇ ਮੁੜ ਕੇ ਟੁੱਟਦੇ ਰਹੀਏ। ਹਾਂਜੀ। ਉਹ ਆਪਣਾ ਕੰਮ ਹੈ ਨਹੀਂ। ਹਾਂ, ਤੁਹਾਨੂੰ ਪਤਾ ਸਾਡਾ ਮਾਲ ਦੂਰ ਜਾਂਦਾ। ਹਾਂਜੀ, ਰਾਤੀ ਵੱਛੀਆਂ ਆਪਣੀਆਂ ਪੱਟੀ ਗਈਆਂ ਚਾਰ ਫੇਰ।
ਠੀਕ, ਠੀਕ ਆ।
ਵੇਚਣ ਵਾਲੇ ਵੀਰ ਖੜਦੇ ਆ।
ਠੀਕ ਆ।
ਹਾਂਜੀ।
ਤੇ ਹੁਣ ਆਹ ਜਿਹੜੀ ਗੱਭਣ ਆ?
ਗੱਭਣ ਜੇ।
ਅੱਛਾ।
ਦਿਨ ਵੱਛੀ 10 ਖੜੂਗੀ, ਥਣ ਥੁਣ ਬਹੁਤ ਚੰਗਾ ਲੱਗਾ, ਢਿੱਲਾਂ ਢੁੱਲਾਂ ਬੜੀਆਂ।
ਥਣ ਚੰਗਾ ਉਸ ਤਰ੍ਹਾਂ ਇਹਦੇ ਕੋਲ। ਤੇ ਇਹ ਕਿੰਨਾ ਕੁ ਦੁੱਧ ਵਾਲੀ?
ਕਰਨਾ।
ਦੁੱਧ ਕਿੰਨਾ ਕੁ ਦੇਈ ਜਾਊਗੀ?
ਦੁੱਧ ਇਹ 12 ਕਿਲੋ ਚਵਾਈ ਜਾਊਗੀ, 10, 11 ਕਿਲੋ, 12 ਕਿਲੋ। 12 ਕਿਲੋ ਇਹਨੂੰ ਕੀ ਕਹਿੰਦਾ, ਜਰਸੀ ਵੈੜ ਆ। ਲਾ ਅੰਕਲ ਮਾੜੀ ਜੀ। ਢਿੱਲਾਂ ਢੁੱਲਾਂ ਬੜੀਆਂ, ਥਣ ਵੇਖੋ ਆ, ਸਾਰੀਆਂ ਨੇ ਢਿੱਲਾਂ ਕੱਢਣੀਆਂ ਹਲੇ। ਠੰਡੀ ਠੰਡੀ ਬੜੀ ਆ। ਲੋ ਪੁੱਤਰੋ। ਜਿੱਦਾਂ ਮਰਜ਼ੀ ਲਓ। ਤਾਂ ਹਰਪ੍ਰੀਤ ਭਾਜੀ, ਉਹ ਵੈੜ ਸੂਈ ਆ, ਆਪਣੀ ਗਾਰੰਟੀ ਹੋਊਗੀ ਥਣਾਂ ਥੁਣਾਂ ਦੀ।
ਠੀਕ ਹੈ।
ਕਈ ਵੀਰ ਆਨਲਾਈਨ ਮੰਗਾਉਂਦੇ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਸੂਈ ਦੀ ਵੈੜ।
ਤੇ ਆ ਗੱਭਣ ਦਾ ਮੁੱਲ ਫਿਰ?
ਦੱਸੋ, ਮੁੱਲ ਤੇ ਇਹਦਾ ਜੀ ਕਰਦਾ 35,000 ਕਰੀਏ, ਪਰ ਨਹੀਂ ਕਰਨਾ।
ਠੀਕ ਹੈ।
35 ਦੀ, 35 ਮੰਗੀਏ ਤਾਂ ਵੀ ਵਿਕਦੀ ਆ, ਪਰ ਆਪਾਂ ਜਾਇਜ਼ ਕਰਨਾ।
ਕਿੰਨਾ?
ਮੁੱਲ ਇਹਦਾ 29,000, ਕੋਈ ਛੋਟ ਛੱਪਾ ਕਰਦਾ।
1000 ਹੋਰ ਛੱਡ ਦਿਓ, 28 ਦੀ ਠੀਕ ਹੈ।
28 ਦੀ ਦੇ ਦਾਂਗੇ।
ਤੇ ਹੁਣ ਜਿਹੜੀ ਆ ਤੀਸਰੇ ਨੰਬਰ ਤੇ?
ਛੋਟ ਛਾਟ ਕਰ ਦਾਂਗੇ। ਤੀਸਰੇ ਨੰਬਰ ਤੇ ਆ 15-16 ਕਿਲੋ ਵਾਲੀ।
ਸੂਈ ਕੇ ਗੱਭਣ ਜੀ?
ਝੁੰਗੀ ਗੱਭਣ।
ਇਹ ਗੱਭਣ ਹੈ।
ਥਣ ਇਹਨੂੰ ਬਹੁਤ ਚੰਗਾ ਲੱਗਾ।
ਠੀਕ ਆ।
ਇਹਨਾਂ 13-14 ਕਿਲੋ ਵੈੜ 15 ਭਰੀ ਜਾਊਗੀ।
ਛੋਟੇ ਛੋਟੇ ਸਿੰਗ ਆ ਜਿਹੜੇ ਇਹਦੇ।
ਉਂਗਲ ਉਂਗਲ ਸਿੰਗ ਆ। ਹੈਗੀ ਬਹੁਤ ਚੰਗੀ ਕੁਆਲਿਟੀ ਵਾਲੀ।
ਤਿਆਰ ਹੋਣੀ ਆ ਅਜੇ ਥੱਲਿਓਂ ਇਹਦੀ। ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਵਾ। ਬਾਕੀ ਥੱਲਿਓਂ ਚੰਗੀ ਤਿਆਰ ਹੋਊਗੀ।
ਬਹੁਤ ਚੰਗੀ ਕੁਆਲਿਟੀ ਵਾਲੀ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਜੀ ਕਰਦਾ ਇਹਦਾ 32 ਕਰੀਏ, ਅੱਗੋਂ ਤੁਸੀਂ ਦੱਸ ਦਿਓ।
ਜਾਇਜ਼ ਜੀ ਗੱਲ ਕਰੀਏ।
ਜਾਇਜ਼ ਜੀ।
ਬਿਲਕੁਲ ਪਹਿਲੇ ਫੋਨ ਤੇ ਜਾਵੇ ਜਿਹੜੀ।
ਪਹਿਲੇ ਬੁੱਲੇ 28,000 ਦੀ ਦੇ ਦਾਂਗੇ, ਹਾਂ।
28,000 ਦੀ।
ਹਾਂਜੀ।
ਛੋਟ ਕਰ ਦੋਗੇ ਵਿੱਚ ਮੌਕੇ ਤੇ?
ਕੋਈ ਛੋਟ ਕਰ ਦਾਂਗੇ ਕੋਈ।
ਠੀਕ ਆ।
ਆਹ ਗਾੜੀ ਵੈੜ ਆ ਗਈ ਗੱਭਣ।
ਇਹ ਵੀ ਗੱਭਣ ਹੈ।
ਝੁੰਗੀ ਜੇ, ਇਹ ਵੀ
ਝੁੰਗੀ ਆ, ਥਣ ਥੁਣ ਇਹਨੂੰ ਵੀ ਚੰਗਾ।
ਦਿਨ ਅਜੇ ਥੋੜੇ ਕੁ ਖੜਦੀ ਆ।
20 ਖੜਦੀ ਆ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਇਹ ਵੀ 12 ਕਿਲੋ ਕੱਢੀ ਜਾਊਗੀ।
ਠੀਕ ਆ।
ਇਹ ਤਿਆਰ ਹੋਈ ਵੱਛੀ, ਇਹ ਵੀ 35,000 ਦੀ ਆ।
ਠੀਕ ਹੈ।
ਅਸੀਂ ਭਾਅ ਨਾਲ ਹੀ ਦੇ ਦਾਂਗੇ।
ਚਲੋ ਫਿਰ ਤੋਰੋ ਇਹਨੂੰ। ਕੱਦ ਕਾਠ ਇਹਦਾ ਤਰ੍ਹਾਂ ਸਾਰੀਆਂ ਨਾਲੋਂ ਉੱਚਾ ਵਾ, ਸਾਂਭੀ ਸੁੰਭੀ ਵੀ ਚੰਗੀ ਆ। ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਆ, ਸਾਂਭੀ ਸੁੰਭੀ ਵੀ ਠੀਕ ਆ। ਅਜੇ ਹਵਾਨੇ 'ਚ ਢਿੱਲਾਂ ਕਾਫੀ ਆ।
ਹਰਪ੍ਰੀਤ ਜੀ, ਹਲੇ ਬਾਨੀ ਵੈੜ ਬੜੀ।
ਠੀਕ ਹੈ ਜੀ।
ਹਾਂਜੀ, ਲਾਰੀਆਂ ਅੱਗੇ ਆ ਵੇਖੋ, ਸਾਰੀਆਂ ਢਿੱਲਾਂ ਢੁੱਲਾਂ ਕੱਢਣੀਆਂ ਨੇ, ਥਣ ਥੁਣ ਬਹੁਤ ਚੰਗਾ ਲੱਗਾ।
ਚਲੋ ਲੈ ਜਾਓ ਫਿਰ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਮੁੱਲ ਤੇ ਜੀ ਕਰਦਾ 30 ਕਰੀਏ, ਨਹੀਂ ਕਰਨਾ, ਫੌਜੀ ਫਾਰਮ ਤੇ ਨਹੀਂ ਉਹ ਰੇਟ ਨੇ।
ਅੱਛਾ।
ਇਹ ਹਾਂ ਨਾ ਦੇਣ ਵਾਲੀ ਗੱਲ ਕਰੀਏ।
ਕਿੰਨੀ?
ਹਾਂ ਨਾ ਦੇ ਦਈਏ, 500 ਛੋਟ ਹੋਣੀ, ਫਿਰ ਵੀਰ ਕੋਈ ਘੱਟ ਵੱਧ ਨਾ ਆਖੇ।
ਅੱਛਾ।
26,000 ਦੀ ਦੇ ਦਾਂਗੇ।
ਅੱਛਾ।
ਜੈਸ ਨੋ ਹੀ।
26,000 ਦੀ ਦੇ ਦੋਗੇ? ਠੀਕ ਆ।
ਹਾਂਜੀ।
ਤੇ
ਗਿਫਟ ਆ ਗਿਆ ਜੀ।
ਇਹ ਗਿਫਟ ਆ ਗਈ ਜੀ।
ਠੀਕ ਆ। ਇਹ ਹੌਲਾ ਭਾ।
ਹੌਲਾ ਭਾ, ਵੱਛੀ ਮਗਰ।
ਸੂਈ ਸਵਾਈ?
ਸੂਈ ਸਵਾਈ।
ਮਗਰ ਵੱਛੀ?
ਮਗਰ ਵੱਛੀ।
ਕਿਹੜੀ ਵੱਛੀ ਜੀ ਇਹਦੀ?
ਆ ਜੀ।
ਆਹ ਵੱਛੀ ਜੀ ਇਹਦੀ।
ਆ ਅੰਕਲ ਇਹਦੀ।
ਹਾਂਜੀ, ਹਾਂਜੀ।
ਇਹੋ ਜੀ।
ਬਾਕੀ ਜਿੰਨੇ
ਐਨੂੰ ਅੰਕਲ ਤੋਰ ਦੋ। ਹਾਂ, ਬੱਚੇ ਦਾ ਕਰਦੀ।
ਪੈਸੇ ਘੱਟ ਖਰਚਣੇ ਆ ਤੇ ਲੈਣੀ ਵੀ ਸੱਜਰ ਗਾਂ ਆ ਤੇ ਲੈਣੀ ਵੀ ਸੰਘਣੇ ਦੁੱਧ ਵਾਲੀ ਆ ਤੇ ਹੋਵੇ ਵੀ ਜਿਹੜੀ ਘੱਟ ਜਗ੍ਹਾ ਘੇਰਨ ਵਾਲੀ। ਜਗ੍ਹਾ ਵੀ ਇਹਨੇ ਥੋੜੀ ਜਿਹੀ ਘੇਰਨੀ ਆ ਤੇ ਘਰ ਦਾ ਚਾਹ ਪਾਣੀ ਦਾ ਵੀ ਇਹਨੇ ਸਾਰੀ ਜਾਣਾ ਵਾ। ਤੇ ਨਾ ਇਹੋ ਜਿਹੀਆਂ ਗਾਵਾਂ ਨੂੰ ਕੋਈ ਗਰਮੀ ਦੀ ਪਰਵਾਹ ਤੇ ਨਾ ਕੁਝ। ਛੋਟੀ ਜਿਹੀ ਗਾਂ ਵਾ। ਚਲੋ ਬੰਦ।
ਇਹ ਗਿਫਟ ਹੀ ਪਾਉਣਾ ਜੀ।
ਅੱਛਾ।
ਹਾਂਜੀ।
ਠੰਡੀ ਬੜੀ ਆ ਏਦਾਂ ਹੀ।
ਨਾੜੂ ਜਿਹੜਾ ਨਾਲ ਹੀ ਆ। ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਬੰਦ, ਬੰਦ। ਤਾਜ਼ੀ ਸੂਈ ਦੇ, ਤੀਜਾ ਚੌਥਾ ਦਿਨ ਜੇ ਸੂਈ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ 6-7 ਕਿਲੋ ਚਵਾਈ ਜਾਊਗੀ, ਦੁੱਧ ਮੌਕੇ ਤੇ 4 ਕਿਲੋ ਹੈਗਾ ਜੀ।
ਮੌਕੇ ਤੇ ਕਹਿੰਦੇ 4 ਕੁ ਕਿਲੋ ਹੈਗਾ ਤੇ 7 ਕੁ ਕਿਲੋ ਤਰ੍ਹਾਂ ਕਹਿੰਦੇ ਜਿਹੜਾ ਚਵਾਈ ਜਾਊਗੀ।
ਬੰਦ ਹੋ ਅੰਕਲ, ਬੰਦ, ਬੰਦ ਹੋ, ਕੋਈ ਨਹੀਂ।
ਬਾਕੀ ਸੱਜਰ ਸੂਈ ਆ। ਤੇ ਇਹਦਾ ਜਾਇਜ਼ ਜਿਹਾ ਮੁੱਲ?
ਮੁੱਲ ਤੇ ਜੀ ਕਰਦਾ ਇਹਦਾ 17-18 ਕਰੀਏ, ਨਹੀਂ ਕਰਨਾ।
ਅੱਛਾ।
ਜੈਸ ਨੋ ਹੀ ਦੇ ਦਾਂਗੇ 16,000 ਦੀ।
16,000 ਦੀ।
ਹਾਂਜੀ।
ਚਲੋ ਹਜ਼ਾਰ ਹੋਰ ਛੱਡ ਦਿਓ, ਪੂਰੇ 15 ਦੀ।
15 ਦੇ ਦਾਂਗੇ ਯਾਰ।
ਠੀਕ ਹੈ।
ਇੱਕ ਹਰਪ੍ਰੀਤ ਭਾਜੀ ਤੋਹਫਾ ਦਿਖਾਉਣਾ ਵਾ।
ਅੱਛਾ।
ਹਾਂਜੀ।
ਪਹਿਲਾਂ ਇਹਦੀ ਇੱਕ ਇੱਕ ਧਾਰ ਵਿਖਾ ਦਈਏ ਫਿਰ। ਬੱਚਾ ਤਾਂ ਛੱਡਿਆ ਸੀ।
ਲਓ ਪੁੱਤ। ਚਵਾ, ਚਵਾ ਦੇ, ਉਂਗਲ ਉਂਗਲ ਮੋਟਾ ਲੱਗਾ।
ਚਵਾ ਦੇਖ ਸਕਦੇ, ਚਵਾ ਤੇ ਪੂਰਾ ਵਧੀਆ ਲੱਗਾ ਜਿਹੜਾ ਇਹਦਾ।
ਠੀਕ ਹੈ ਜੀ, ਬਾਕੀ ਹੈਗੀ ਵੀ ਠੰਡੀ ਧੀਰੀ ਆ।
ਜਿੱਦਾਂ ਵੀਰਾਂ ਭਰਾਵਾਂ ਨੇ ਲੈਣੀ ਆ ਘਰ ਵਾਸਤੇ।
ਕੋਈ ਰੱਸੀ ਰੁੱਸੀ ਦੀ ਜ਼ਰੂਰਤ ਨਹੀਂ ਹੈ, ਕੋਈ ਕੁਝ ਨਹੀਂ ਹੈ। ਹੋਰ ਕਿਹੜਾ ਤੋਹਫਾ ਕਹਿੰਦੇ ਪਾ ਦੇ?
ਭੇਡੂ ਜੇ।
ਭੇਡੂ ਪਾ ਦੇਣਾ ਜੀ?
ਭੇਡੂ ਵੇਚ ਦੇਣਾ ਨੇ, ਜੇ ਕੋਈ ਵੀਰ ਸ਼ੌਂਕੀ ਹੋਵੇ ਨਾ।
ਇਹ ਤੇ ਫੌਜੀ ਸਾਹਿਬ ਨੇ ਬੜਾ ਚਿਰ ਦਾ ਹੀ ਰੱਖਿਆ ਜੀ।
ਬੜਾ ਇਹਨੂੰ ਪਿਆਇਆ ਇਹ ਨਾ ਹਰਪ੍ਰੀਤ ਭਾਜੀ, ਜੇ ਕੋਈ ਵੀਰ ਹੋਵੇ ਨਾ ਭੱਜੇ, 10,000 ਰੁਪਇਆ ਸ਼ਰਤ ਆ ਜਿਹੜਾ ਵੀਰ ਇਹਦੇ ਨਾਲ ਭੱਜ ਲੇ।
ਅੱਛਾ ਜੀ।
ਚਾਹੇ 10 ਅਸੀਂ ਦਵਾਂਗੇ ਜੇ ਸਾਡਾ ਭੇਡੂ ਨਾ ਭੱਜੇ। ਅੱਛਾ। ਜੇ ਭੱਜਿਆ ਤੇ ਅਸੀਂ ਉਹਦੇ ਕੋਲ 10,000 ਲੈਣਾ ਗਾੜੀ ਲੰਘ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਜੇ ਕੋਈ ਵੀਰ ਗਾੜੀ ਨਿਕਲ ਜੇ ਤੇ ਫਿਰ ਤੁਸੀਂ ਦੇਣਾ ਬਸ। ਤੇ ਅਗਲੇ ਨਹੀਂ, ਫਿਰ ਉਹ ਨਹੀਂ, ਫਿਰ ਨਹੀਂ ਉਹ ਗੱਲ, ਰਹਿਣ ਦੋ ਫਿਰ ਤੁਸੀਂ।
ਲੰਘਿਆ ਗਿਆ ਫਿਰ ਉਹਦੇ ਕੋਲ। ਇਹ ਵੇਚ ਵੀ ਦੇਣਾ ਵਾ। ਅੱਛਾ। ਦੇ ਵੀ ਦਵਾਂਗੇ।
ਠੀਕ ਆ।
ਲੜਾਕਾ ਵਾ।
ਠੀਕ ਆ, ਇਹ ਤੇ ਬੜੇ ਚਿਰ ਦਾ ਬੰਨੇ ਠੀਕ ਆ।
ਹੁੰਦੇ। 12,000 ਦਾ ਦੇ ਦੇਣਾ। ਭੇਡੂ ਵੀ ਅੱਜ ਵੇਚ ਦੇਣਾ।
ਤੇ ਬਾਕੀ ਚਲੋ ਜਿਹੜੀਆਂ ਗਾਵਾਂ ਵਾ ਆਪਣੀ ਸਮਝ ਨਾਲ ਆਣ ਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਡੰਗਰਾਂ 'ਚ ਰੱਖਣ ਦੀ।